ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤਾਂ ਬੱਚਿਓ, ਅੱਜ ਦੀ ਵੀਡੀਓ ਵਿੱਚ ਤੁਹਾਡੇ ਲੈ ਕੇ ਆਏ ਹਾਂ Father's Day poem in Punjabi, ਪਿਤਾ ਦਿਵਸ ਤੇ ਕਵਿਤਾ ਪੰਜਾਬੀ ਵਿੱਚ। ਤਾਂ ਬੱਚਿਓ, ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤਾਂ ਚਲੋ ਵੀਡੀਓ ਨੂੰ ਸਟਾਰਟ ਕਰਦੇ ਹਾਂ। ਕਦੇ ਰੋਟੀ ਅਤੇ ਕਦੇ ਪਾਣੀ ਹੈ ਪਿਤਾ, ਕਦੇ ਬੁਢਾਪਾ ਤੇ ਕਦੇ ਜਵਾਨੀ ਹੈ ਪਿਤਾ। ਮਾਂ ਜੇ ਹੈ ਮਾਸੂਮ ਜਿਹੀ ਲੋਰੀ, ਤਾਂ ਕਦੇ ਭੁੱਲ ਨਾ ਜਾਊਗਾ ਤਾਂ ਉਹ ਕਹਾਣੀ ਹੈ ਪਿਤਾ। ਕਦੇ ਹੱਸਣਾ ਤੇ ਕਦੇ ਅਨੁਸ਼ਾਸਨ ਹੈ ਪਿਤਾ। ਕਦੇ ਮੌਨ ਅਤੇ ਕਦੇ ਭਾਸ਼ਣ ਹੈ ਪਿਤਾ। ਮਾਂ ਜੇਕਰ ਘਰ ਵਿੱਚ ਰਸੋਈ ਹੈ, ਤਾਂ ਚੱਲਦਾ ਜਿਸ ਤੋਂ ਘਰ ਉਹ ਰਾਸ਼ਨ ਹੈ ਪਿਤਾ। ਕਦੇ ਸੁਪਨਾ ਪੂਰਾ ਕਰਨ ਦੀ ਜ਼ਿੰਮੇਵਾਰੀ ਹੈ ਪਿਤਾ। ਕਦੇ ਹੰਝੂਆਂ ਵਿੱਚ ਛਿਪੀ ਲਾਚਾਰੀ ਹੈ ਪਿਤਾ। ਮਾਂ ਜੇਕਰ ਵੇਚ ਸਕਦੀ ਹੈ ਜ਼ਰੂਰਤ ਲਈ ਗਹਿਣੇ, ਤਾਂ ਆਪਣੇ ਆਪ ਨੂੰ ਵੇਚ ਦਿੰਦੇ ਵਪਾਰੀ ਨੂੰ ਪਿਤਾ।
ਕਦੇ ਹੱਸਣਾ ਤੇ ਖੁਸ਼ੀ ਦੇ ਮੇਲਾ ਹੈ ਪਿਤਾ। ਕਦੇ ਕਿੰਨਾ ਦੁਖੀ ਅਤੇ ਇਕੱਲਾ ਹੈ ਪਿਤਾ। ਮਾਂ ਤਾਂ ਕਹਿ ਦਿੰਦੀ ਹੈ ਆਪਣੇ ਦਿਲ ਦੀ ਗੱਲ, ਸਭ ਕੁਝ ਸਮੇਟ ਕੇ ਅਸਮਾਨ ਵਾਂਗੂ ਫੈਲਾ ਹੈ ਪਿਤਾ। ਤਾਂ ਬੱਚਿਓ, ਇਹ ਸੀ ਪਿਤਾ ਦਿਵਸ ਤੇ ਪੰਜਾਬੀ ਵਿੱਚ ਕਵਿਤਾ। ਤਾਂ ਬੱਚਿਓ, ਜੇਕਰ ਤੁਹਾਨੂੰ ਇਹ ਪੋਇਮ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ।